ਕਈ ਵਾਰ ਬਿਹਤਰ ਜ਼ਿੰਦਗੀ ਦੀ ਤਲਾਸ਼ ਦੇ ਵਿੱਚ, ਆਪਣੇ ਸੁਪਨਿਆਂ ਦੀ ਤਲਾਸ਼ ਦੇ ਵਿੱਚ ਆਪਣਿਆਂ ਨੂੰ ਠੋਕਰ ਮਾਰ ਦਿੱਤੀ ਜਾਂਦੀ ਹੈ। ਆਪਣਿਆਂ ਨੂੰ ਛੱਡ ਕੇ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦਾ, ਉਹਦੇ ਸੁਪਨੇ ਪੂਰੇ ਹੁੰਦੇ ਨੇ ਕਿ ਨਹੀਂ ਹੁੰਦੇ, ਉਹਦੀ ਜ਼ਿੰਦਗੀ ਬਿਹਤਰ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਹਾਂ ਉਹਨੂੰ ਉਹਦੇ ਵਿੱਚ ਧੋਖੇ ਜ਼ਰੂਰ ਮਿਲ ਸਕਦੇ ਨੇ। ਤੇ ਜਦੋਂ ਉਹਨੂੰ ਫਿਰ ਆਪਣਿਆਂ ਦੀ ਯਾਦ ਆਉਂਦੀ ਹੈ, ਕਿਉਂਕਿ ਉਹਦੇ ਕੋਲ ਉਹਦਾ ਕੋਈ ਵੀ ਆਪਣਾ ਨਹੀਂ ਹੁੰਦਾ, ਉਸ ਸਮੇਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ, ਨਾ ਉਹਦੇ ਆਪਣੇ ਰਹਿੰਦੇ ਨੇ ਤੇ ਜਿਸ ਦੇ ਪਿੱਛੇ ਲੱਗ ਕੇ ਉਹਨੇ ਆਪਣਿਆਂ ਨੂੰ ਛੱਡਿਆ ਹੁੰਦਾ, ਉਹ ਵੀ ਜਦੋਂ ਉਹਦਾ ਸਾਥ ਛੱਡਦਾ ਤਾਂ ਜਾਂ ਕਹਿ ਲਈਏ ਵੀ ਉਹਨੂੰ ਧੋਖਾ ਮਿਲਦਾ ਉਸ ਰਿਸ਼ਤੇ ਦੇ ਵਿੱਚ, ਫਿਰ ਉਹਦੇ ਕੋਲ ਕੋਈ ਵੀ ਰਸਤਾ ਨਹੀਂ ਬਚਦਾ ਤੇ ਉਹਨੂੰ ਆਪਣਿਆਂ ਦੀ ਯਾਦ ਉਸ ਸਮੇਂ ਸਭ ਤੋਂ ਜ਼ਿਆਦਾ ਆਉਂਦੀ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਗੁਜਰਾਤ ਗੁਜਰਾਤ ਦੇ ਗਾਂਧੀ ਨਗਰ ਦੇ ਵਿੱਚ ਇੱਕ ਆਈਏਐਸ ਅਫਸਰ ਦੇ ਘਰ ਦੀ ਕੋਠੀ ਦੇ ਬਾਹਰ ਇਹ ਜਿਹੜੀ ਘਟਨਾ ਹੈ ਇੱਕੀ ਜੁਲਾਈ ਦੋ ਹਜ਼ਾਰ ਤੇਈ ਦੀ। ਇੱਕ ਔਰਤ ਹੁੰਦੀ ਹੈ, ਉਹ ਘਰ ਦੇ ਵਿੱਚ ਦਾਖਲ ਹੋਣਾ ਚਾਹੁੰਦੀ ਸੀ, ਪਰ ਜਿਹੜਾ ਇੱਥੇ ਗਾਰਡ ਹੁੰਦੇ ਨੇ ਆਈਏਐਸ ਅਫਸਰ ਦੀ ਕੋਠੀ ਦੇ ਬਾਹਰ, ਉਹਨੂੰ ਅੰਦਰ ਨਹੀਂ ਜਾਣ ਦਿੰਦੇ। ਉਹ ਪਹਿਲਾਂ ਬੜੇ ਪਿਆਰ ਨਾਲ, ਫਿਰ ਜ਼ੋਰ ਜ਼ਬਰਦਸਤੀ ਨਾਲ ਰੌਲਾ ਵੀ ਪਾਇਆ ਜਾਂਦਾ, ਪਰ ਜਿਹੜੇ ਗਾਰਡ ਹੁੰਦੇ ਨੇ ਉਹਨੂੰ ਅੰਦਰ ਨਹੀਂ ਜਾਣ ਦਿੰਦੇ। ਉਹ ਔਰਤ ਜਿਹੜੀ ਹੁੰਦੀ ਹੈ ਉੱਥੇ ਬਾਹਰ ਬੈਠ ਜਾਂਦੀ ਹੈ। ਉਸ ਤੋਂ ਥੋੜੀ ਦੇਰ ਬਾਅਦ ਜਦੋਂ ਗਾਰਡ ਦੇਖਦੇ ਨੇ ਵੀ ਉਹ ਔਰਤ ਦੀ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਇੰਜ ਲੱਗਦਾ ਵੀ ਜਿਵੇਂ ਉਹਨੇ ਕੁਝ ਖਾ ਲਿਆ ਹੋਵੇ, ਤੇ ਉਹ ਔਰਤ ਹੀ ਆਪਣੇ ਮੋਬਾਈਲ ਤੋਂ ਐਂਬੂਲੈਂਸ ਨੂੰ ਕਾਲ ਕਰਦੀ ਹੈ, ਇੱਕ ਸੌ ਅੱਠ ਤੇ ਕਾਲ ਕੀਤਾ ਜਾਂਦਾ ਹੈ ਤੇ ਉਸ ਔਰਤ ਨੂੰ ਗਾਂਧੀ ਨਗਰ ਦੇ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਉੱਥੇ ਉਹਦਾ ਇਲਾਜ ਸ਼ੁਰੂ ਹੁੰਦਾ ਹੈ ਤੇ ਇਲਾਜ ਦੇ ਦੌਰਾਨ ਦੂਜੇ ਦਿਨ ਬਾਈ ਜੁਲਾਈ ਨੂੰ ਉਸ ਔਰਤ ਦੀ ਮੌਤ ਹੋ ਜਾਂਦੀ ਹੈ। ਹੁਣ ਡਾਕਟਰਾਂ ਨੂੰ ਜਦੋਂ ਉਹਦਾ ਇਲਾਜ ਕਰਦੇ ਨੇ, ਉਹਦੇ ਕੋਲੋਂ ਇੱਕ ਚਿੱਠੀ ਮਿਲਦੀ ਹੈ। ਉਹ ਚਿੱਠੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਉਹ ਚਿੱਠੀ ਜਦੋਂ ਖੋਲ ਕੇ ਦੇਖੀ ਜਾਂਦੀ ਹੈ, ਉਹ ਤਮਿਲ ਭਾਸ਼ਾ ਦੇ ਵਿੱਚ ਲਿਖੀ ਹੁੰਦੀ ਹੈ ਤੇ ਕੋਈ ਸ਼ਖਸ ਬੁਲਾਇਆ ਜਾਂਦਾ ਹੈ ਜਿਹੜਾ ਉਹ ਤਮਿਲ ਭਾਸ਼ਾ ਦੇ ਵਿੱਚ ਚਿੱਠੀ ਨੂੰ ਪੜ੍ਹ ਸਕੇ। ਹੁਣ ਪੁਲਿਸ ਜਦੋਂ ਚਿੱਠੀ ਨੂੰ ਪੜ੍ਹਾਉਂਦੀ ਹੈ, ਉਹ ਚਿੱਠੀ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਦੇ ਨਾਮ ਤੇ ਹੁੰਦੀ ਹੈ। ਕਹਿ ਲਈਏ ਵੀ ਉਹਨੂੰ ਇੱਕ ਸੰਦੇਸ਼ ਹੁੰਦਾ ਹੈ ਮਰਨ ਤੋਂ ਪਹਿਲਾਂ, ਜਾਂ ਉਹਦੇ ਅੱਗੇ ਗੁਹਾਰ ਹੁੰਦੀ ਹੈ। ਜਦੋਂ ਚਿੱਠੀ ਪੂਰੀ ਪੜ੍ਹੀ ਜਾਂਦੀ ਹੈ ਤਾਂ ਇੱਕ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਇਸ ਔਰਤ ਦਾ ਨਾਮ ਸੀ ਜਿਹੜੀ ਮਰਨ ਵਾਲੀ ਸੀ ਸੂਰਿਆ ਜੇ। ਸੂਰਿਆ ਜੇ ਤਾਮਿਲਨਾਡੂ ਦੀ ਰਹਿਣ ਵਾਲੀ ਸੀ। ਉੱਥੇ ਜਦੋਂ ਇਹ ਜਵਾਨ ਹੁੰਦੀ ਹੈ, ਇਹਦਾ ਵਿਆਹ ਹੁੰਦਾ ਰਣਜੀਤ ਕੁਮਾਰ ਜੇ ਦੇ ਨਾਲ। ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਵਿਆਹ ਹੁੰਦਾ ਘਰਦਿਆਂ ਦੀ ਰਜ਼ਾਮੰਦੀ ਦੇ ਨਾਲ, ਕਹਿ ਲਈਏ ਵੀ ਅਰੇਂਜ ਮੈਰਿਜ ਸੀ। ਉਸ ਤੋਂ ਬਾਅਦ ਜਿਹੜਾ ਰਣਜੀਤ ਕੁਮਾਰ ਹੁੰਦਾ, ਇਹ ਦੋ ਹਜ਼ਾਰ ਪੰਜ ਦੇ ਬੈਚ ਦਾ ਆਈਏਐਸ ਅਧਿਕਾਰੀ ਬਣਦਾ ਗੁਜਰਾਤ ਕੈਡਰ ਦਾ, ਤੇ ਉਸ ਤੋਂ ਬਾਅਦ ਇਹਦੀ ਗੁਜਰਾਤ ਦੇ ਵਿੱਚ ਡਿਊਟੀ ਲੱਗਦੀ ਹੈ ਤੇ ਇਹ ਇੱਥੇ ਪਹੁੰਚਦੇ ਨੇ ਗੁਜਰਾਤ ਦੇ ਵਿੱਚ। ਇਹਨਾਂ ਦੇ ਘਰ ਦੋ ਬੱਚੇ ਪੈਦਾ ਹੁੰਦੇ ਨੇ, ਇੱਕ ਬੇਟਾ ਤੇ ਇੱਕ ਬੇਟੀ। ਕਹਿ ਲਈਏ ਵੀ ਪਰਿਵਾਰ ਵੀ ਪੂਰਾ ਹੋ ਜਾਂਦਾ ਹੈ, ਇੱਕ ਬੇਟਾ ਹੁੰਦਾ, ਬੇਟੀ ਹੁੰਦੀ ਹੈ ਤੇ ਪਤੀ ਜਿਹੜਾ ਹੁੰਦਾ ਆਈਏਐਸ ਅਧਿਕਾਰੀ ਹੁੰਦਾ। ਹੁਣ ਘਰ ਦੇ ਵਿੱਚ ਠਾਠ ਬਾਠ ਹੁੰਦੇ ਨੇ। ਆਈਏਐਸ ਕਹਿ ਲਈਏ ਵੀ ਇੱਕ ਛੋਟਾ ਜਿਹਾ ਰਾਜਾ ਹੁੰਦਾ, ਨੌਕਰ ਚਾਕਰ, ਠਾਠ ਬਾਠ ਪੂਰਾ ਸਾਰਾ ਕੁਝ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਜ਼ਿੰਦਗੀ ਹੁੰਦੀ ਹੈ। ਇਹਨਾਂ ਦਾ ਪਰਿਵਾਰ ਜਿਹੜਾ ਬੜਾ ਵਧੀਆ ਚੱਲਦਾ ਹੁੰਦਾ, ਸਾਰਾ ਕੁਝ ਠੀਕ ਚੱਲਦਾ ਹੁੰਦਾ। ਹੁਣ ਬੱਚੇ ਵੱਡੇ ਹੁੰਦੇ ਨੇ, ਹੁਣ ਕਹਿ ਲਈਏ ਵੀ ਸਾਰਾ ਕੁਝ ਜ਼ਿੰਦਗੀ ਦੇ ਵਿੱਚ ਸੀ ਤੇ ਹੋਰ ਕੀ ਚਾਹੀਦਾ ਸੀ। ਪਰ ਕਈ ਵਾਰ ਜਦੋਂ ਉਮਰ ਵੱਧਦੀ ਹੈ, ਕਈ ਔਰਤ ਲਾ ਲਈਏ ਜਾਂ ਮਰਦ ਲਾ ਲਈਏ, ਜਦੋਂ ਪੁੱਠੇ ਰਾਹ ਪੈਂਦੇ ਨੇ, ਉਦੋਂ ਜ਼ਿੰਦਗੀ ਜਿਹੜੀ ਹੈ ਤਹਿਸ ਨਹਿਸ ਹੋ ਜਾਂਦੀ ਹੈ, ਪਰਿਵਾਰ ਤਹਿਸ ਨਹਿਸ ਹੋ ਜਾਂਦੇ ਨੇ। ਬੱਚੇ ਵੱਡੇ ਹੁੰਦੇ ਨੇ, ਜਿਹੜੇ ਰਣਜੀਤ ਕੁਮਾਰ ਹੁੰਦੇ ਨੇ, ਉਹਨਾਂ ਨੇ ਆਪਣੀ ਡਿਊਟੀ ਤੇ ਵੀ ਜਾਣਾ ਹੁੰਦਾ ਤੇ ਘਰ ਦੇ ਵਿੱਚ ਬਚਦੀ ਹੈ ਸੂਰਿਆ। ਹੁਣ ਸੂਰਿਆ ਜਦੋਂ ਬੈਠਦੀ ਹੈ ਤਾਂ ਮੋਬਾਈਲ ਦੇ ਉੱਤੇ, ਨਾਰਮਲ ਜਿਹੀ ਗੱਲ ਆ, ਅੱਜ ਕੱਲ੍ਹ ਜਿਹੜਾ ਵੀ ਬਿੱਲ ਆ ਉਹ ਮੋਬਾਈਲ ਦੇ ਸੋਸ਼ਲ ਮੀਡੀਆ ਦੇ ਉੱਪਰ ਜਾਂਦਾ ਤੇ ਸੋਸ਼ਲ ਮੀਡੀਆ ਤੇ ਉਹਦੇ ਨਾਲ ਮੁਲਾਕਾਤ ਹੁੰਦੀ ਹੈ ਇੱਕ ਤਾਮਿਲਨਾਡੂ ਦੇ ਰਹਿਣ ਵਾਲੇ ਹਾਈ ਕੋਰਟ ਮਹਾਰਾਜਾ ਉਰਫ ਰਾਜਾ ਦੇ ਨਾਲ। ਉਹਦੇ ਨਾਲ ਹੁਣ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਗੱਲਾਂ ਚੱਲਦੀਆਂ ਨੇ। ਉਦੋਂ ਬਾਅਦ ਇਹਨਾਂ ਦੀ ਦੋਸਤੀ ਹੁੰਦੀ ਹੈ, ਇੱਕ ਦੂਜੇ ਨੂੰ ਨੰਬਰ ਦਿੱਤੇ ਜਾਂਦੇ ਨੇ, ਇਹਨਾਂ ਦੀ ਗੱਲਬਾਤ ਆਪਸ ਦੇ ਵਿੱਚ ਹੁੰਦੀ ਹੈ। ਹੁਣ ਇਹੋ ਜਿਹੀਆਂ ਗੱਲਾਂ ਦਾ ਕਦੇ ਵੀ ਜਿਹੜਾ ਕਿ ਲੁਕੀਆਂ ਨਹੀਂ ਰਹਿੰਦੀਆਂ। ਇਹ ਗੱਲ ਦਾ ਪਤਾ ਲੱਗਦਾ ਰਣਜੀਤ ਕੁਮਾਰ ਨੂੰ, ਉਹਦੇ ਵੱਲੋਂ ਸਮਝਾਇਆ ਜਾਂਦਾ ਹੈ। ਉਸ ਸਮੇਂ ਤੱਕ ਸੂਰਿਆ ਜੇ ਦੀ ਉਮਰ ਹੁੰਦੀ ਹੈ ਪੰਤਾਲੀ ਸਾਲ ਤੇ ਦੋ ਬੱਚੇ ਹੁੰਦੇ ਨੇ ਜਿਹੜੇ ਕਿ ਜਵਾਨੀ ਦੀ ਦਹਿਲੀਜ਼ ਤੇ ਹੁੰਦੇ ਨੇ। ਉਹਦੇ ਵੱਲੋਂ ਬੜਾ ਸਮਝਾਇਆ ਜਾਂਦਾ। ਫਿਰ ਇਹਨਾਂ ਦੇ ਵਿੱਚ ਲੜਾਈ ਝਗੜੇ ਸ਼ੁਰੂ ਹੁੰਦੇ ਨੇ। ਲੜਾਈ ਝਗੜੇ ਕਹਿ ਲਈਏ ਵੀ ਹੱਦੋਂ ਪਾਰ ਜਦੋਂ ਹੋਣੇ ਸ਼ੁਰੂ ਹੁੰਦੇ ਨੇ, ਉਧਰ ਇਹਦੀ ਰਾਜਾ ਜਿਹੜਾ ਹੁੰਦਾ ਤਾਮਿਲਨਾਡੂ, ਉਹਦੇ ਨਾਲ ਗੱਲ ਚੱਲਦੀ ਹੁੰਦੀ ਹੈ। ਹੁਣ ਨਾ ਤਾਂ ਤਾਮਿਲਨਾਡੂ ਦਾ ਜਿਹੜਾ ਰਾਜਾ ਹੁੰਦਾ, ਨਾ ਤਾਂ ਉਹਨੂੰ ਇਹ ਚੰਗੀ ਤਰ੍ਹਾਂ ਜਾਣਦੀ ਹੁੰਦੀ ਹੈ, ਪਰ ਉਹਦੇ ਕਹਿਣ ਤੇ ਜਦੋਂ ਵਾਰ-ਵਾਰ ਇਹਨੂੰ ਕਹਿੰਦਾ ਵੀ ਤੂੰ ਇੱਥੇ ਆ ਜਾ, ਆਪਾਂ ਮਿਲ ਕੇ ਕੋਈ ਬਿਜ਼ਨਸ ਕਰਾਂਗੇ, ਆਪਾਂ ਇਕੱਠੇ ਜ਼ਿੰਦਗੀ ਬਤੀਤ ਕਰਾਂਗੇ, ਉਹਦੀਆਂ ਗੱਲਾਂ ਇਹਨੂੰ ਸਾਰਿਆਂ ਨਾਲੋਂ ਵੱਧ ਚੰਗੀਆਂ ਲੱਗਦੀਆਂ ਨੇ। ਤੇ ਇੱਕ ਦਿਨ ਇਹ ਘਰ ਸਾਰਾ ਕੁਝ ਛੱਡ ਕੇ, ਬੱਚਿਆਂ ਨੂੰ, ਪਤੀ ਨੂੰ, ਠਾਠ ਬਾਠ ਨੂੰ ਠੋਕਰ ਮਾਰ ਕੇ ਘਰੋਂ ਚਲੀ ਜਾਂਦੀ ਹੈ ਤੇ ਇਹ ਤਾਮਿਲਨਾਡੂ ਪਹੁੰਚਦੀ ਹੈ ਹਾਈ ਕੋਰਟ ਮਹਾਰਾਜਾ ਦੇ ਕੋਲ ਤੇ ਉਹਦੇ ਨਾਲ ਜਾ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਜਦੋਂ ਉਹਦੇ ਨਾਲ ਰਹਿਣਾ ਸ਼ੁਰੂ ਕਰਦੀ ਹੈ ਤਾਂ ਹੌਲੀ-ਹੌਲੀ ਪਤਾ ਵੀ ਲੱਗਣਾ ਸ਼ੁਰੂ ਹੁੰਦਾ ਇੱਕ ਦੂਜੇ ਬਾਰੇ, ਤੇ ਮਹਾਰਾਜਾ ਦੀ ਜਿਹੜੀ ਨਿਗਾਹ ਹੁੰਦੀ ਹੈ ਉਹ ਹੁੰਦੀ ਹੈ ਇਹਦੀ ਪ੍ਰਾਪਰਟੀ ਤੇ, ਤੇ ਇਹਨੂੰ ਇਸ ਗੱਲ ਦਾ ਵੀ ਨਹੀਂ ਪਤਾ ਹੁੰਦਾ ਜਿਹੜਾ ਹਾਈ ਕੋਰਟ ਮਹਾਰਾਜਾ ਹੁੰਦਾ ਉਰਫ ਰਾਜਾ, ਉਹ ਤਾਮਿਲਨਾਡੂ ਦਾ ਕਹਿ ਲਈਏ ਕਿ ਮੰਨਿਆ ਪਰਮੰਨਿਆ ਗੈਂਗਸਟਰ ਹੁੰਦਾ। ਇਸ ਗੱਲ ਦਾ ਇਹਨੂੰ ਪਤਾ ਨਹੀਂ ਸੀ। ਉਹ ਤੇ ਕਈ ਕਤਲ ਦੇ ਤੇ ਕਈ ਕਤਲ ਦੇ ਪ੍ਰਯਾਸ ਦੇ ਤੇ ਹੋਰ ਡਕੈਤੀਆਂ ਦੇ ਉੱਤੇ ਮੁਕੱਦਮੇ ਚੱਲਦੇ ਹੁੰਦੇ ਨੇ। ਉਹਦਾ ਕਹਿਣਾ ਹੁੰਦਾ ਵੀ ਆਪਾਂ ਦੋਨੋਂ ਰਲ ਕੇ ਬਿਜ਼ਨਸ ਕਰਦੇ ਹਾਂ। ਉਹਨੂੰ ਪਤਾ ਸੀ ਵੀ ਇਹਦੇ ਕੋਲ ਪ੍ਰਾਪਰਟੀ ਹੈ। ਫਿਰ ਇਹ ਪ੍ਰਾਪਰਟੀ ਜਦੋਂ ਵੇਚਣ ਲੱਗਦੀ ਹੈ ਤਾਂ ਉਹ ਮਹਾਰਾਜਾ ਵੱਲੋਂ ਹੀ ਇੱਕ ਲక్ష్ਮੀ ਨਾਮ ਦੀ ਔਰਤ ਨਾਲ ਮਿਲਾਇਆ ਜਾਂਦਾ। ਉਹ ਲక్ష్ਮੀ ਨਾਮ ਦੀ ਔਰਤ ਇਹ ਤੋਂ ਪ੍ਰਾਪਰਟੀ ਖਰੀਦਦੀ ਹੈ, ਹਾਲਾਂਕਿ ਸਸਤੇ ਦਾਮ ਦੇ ਵਿੱਚ ਖਰੀਦਦੀ ਹੈ। ਉਸ ਤੋਂ ਬਾਅਦ ਇਹ ਬਿਜ਼ਨਸ ਸ਼ੁਰੂ ਕਰਦੇ ਨੇ। ਬਿਜ਼ਨਸ ਹਜੇ ਚੰਗੀ ਤਰ੍ਹਾਂ ਚੱਲਦਾ ਵੀ ਨਹੀਂ ਤੇ ਪੁਲਿਸ ਨੂੰ ਭਾਲ ਸੀ ਰਾਜੇ ਦੀ। ਇਹ ਗੱਲ ਦਾ ਜਿਹੜੀ ਇਹ ਸੂਰਿਆ ਜੇ ਸੀ ਇਹਨੂੰ ਪਤਾ ਨਹੀਂ ਸੀ ਤੇ ਰਾਜੇ ਨੂੰ ਫੜਦੀ ਹੈ ਤਾਮਿਲਨਾਡੂ ਦੀ ਪੁਲਿਸ। ਹੁਣ ਇੱਕ ਅਪਰਾਧੀ ਜਿਹਨੇ ਕਤਲ ਕੀਤਾ ਹੋਇਆ ਸੀ ਉਹਨੂੰ ਫੜਦੀ ਹੈ। ਸੂਰਿਆ ਜੇ ਨੂੰ ਵੀ ਪੁਲਿਸ ਵੱਲੋਂ ਫੜਿਆ ਜਾਂਦਾ ਕਿਉਂਕਿ ਇੱਕ ਅਪਰਾਧੀ ਨੂੰ ਜਿਹੜਾ ਕਤਲ ਦੇ ਮਾਮਲੇ ਦੇ ਵਿੱਚ ਪੁਲਿਸ ਨੂੰ ਚਾਹੀਦਾ ਸੀ ਉਹਨੂੰ ਪਨਾਹ ਦੇਣ ਦੇ ਵਿੱਚ ਵੀ ਇਹਨੇ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਹੈ। ਸੂਰਿਆ ਜੇ ਤੇ ਵੀ ਮੁਕੱਦਮਾ ਕੇ ਦਰਜ ਹੁੰਦਾ, ਉੱਤੇ ਵੀ ਕੇਸ ਕੀਤਾ ਜਾਂਦਾ।
ਫਿਰ ਇਹ ਲਕਸ਼ਮੀ ਦੇ ਨਾਲ ਗੱਲਬਾਤ ਕਰਦੀ ਹੈ। ਲਕਸ਼ਮੀ ਵੱਲੋਂ ਕਿਹਾ ਜਾਂਦਾ ਵੀ ਤੂੰ ਆਪਣੀ ਪ੍ਰਾਪਰਟੀ ਹੋਰ ਵੇਚ ਉਹਦੇ ਵਿੱਚੋਂ ਤੇ ਪੈਸਾ ਤੇਰੇ ਕੋਲ ਆਏਗਾ, ਤੂੰ ਸਾਰੇ ਝੰਜਟਾਂ ਦੇ ਵਿੱਚੋਂ ਬਾਹਰ ਆਏਂਗੀ। ਫਿਰ ਲਕਸ਼ਮੀ ਨੂੰ ਪ੍ਰਾਪਰਟੀ ਵੇਚੀ ਜਾਂਦੀ ਹੈ ਸਸਤੇ ਰੇਟ ਦੇ ਉੱਪਰ। ਉਸ ਕੇਸ ਦੇ ਵਿੱਚੋਂ ਬਾਹਰ ਆਉਂਦੀ ਹੈ। ਉਸ ਤੋਂ ਬਾਅਦ ਹੁਣ ਜਦੋਂ ਨੂੰ ਪਤਾ ਲੱਗਦਾ ਵੀ ਇਹ ਮੰਨਿਆ ਪਰਮੰਨਿਆ ਗੈਂਗਸਟਰ ਹੈ, ਸਾਰਾ ਕੁਝ ਹੈ, ਪਰ ਹੁਣ ਇਹ ਫਸ ਚੁੱਕੀ ਸੀ, ਆਪਣੇ ਮਾਪੇ ਨੂੰ ਵੀ ਛੱਡ ਚੁੱਕੀ ਸੀ, ਆਪਣੇ ਪਤੀ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਛੱਡ ਚੁੱਕੀ ਸੀ। ਹੁਣ ਇਹ ਜਾਏ ਤੇ ਜਾਏ ਕਿੱਧਰ? ਉਸ ਤੋਂ ਬਾਅਦ ਇਹ ਕੀ ਕਰਦੀ ਹੈ, ਬੰਗਲੌਰ ਜਾਂਦੀ ਹੈ। ਉੱਥੇ ਜਾ ਕੇ ਸ਼ੈਫ ਦਾ ਕੋਰਸ ਕੀਤਾ ਜਾਂਦਾ ਹੈ, ਉਹਦੇ ਕੋਰਸ ਵਾਸਤੇ ਦਾਖਲਾ ਲੈਂਦੀ ਹੈ। ਜਿੰਨੇ ਕਿ ਇਹਦੇ ਕੋਲ ਪੈਸੇ ਹੈਗੇ ਸੀ, ਹੁਣ ਉੱਥੇ ਜਾ ਕੇ ਇਹਦੇ ਕੋਲ ਪੈਸੇ ਵੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਰਹਿਣ ਦਾ ਖਰਚਾ, ਫੀਸਾਂ ਦਾ ਖਰਚਾ। ਇਹ ਫਿਰ ਲਕਸ਼ਮੀ ਨੂੰ ਕੰਟੈਕਟ ਕਰਦੀ ਹੈ ਤੇ ਉਹਦੇ ਕੋਲੋਂ ਹੋਰ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ, ਪਰ ਜਿਹੜੀ ਲਕਸ਼ਮੀ ਹੁੰਦੀ ਹੈ, ਇਹਨੂੰ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ। ਤੇ ਉਸ ਤੋਂ ਦੋ ਤਿੰਨ ਦਿਨ ਬਾਅਦ ਕੀ ਹੁੰਦਾ ਹੈ, ਜਿਹੜਾ ਲਕਸ਼ਮੀ ਦਾ ਬੇਟਾ ਹੁੰਦਾ ਇੱਕ ਚੌਦਾਂ ਸਾਲ ਦਾ, ਉਹ ਕਿਡਨੈਪ ਹੋ ਜਾਂਦਾ। ਜਦੋਂ ਕਿਡਨੈਪ ਹੁੰਦਾ ਤਾਂ ਲਕਸ਼ਮੀ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਲਿਖਾਉਂਦੀ ਹੈ ਵੀ ਮੇਰਾ ਬੇਟਾ ਕਿਡਨੈਪ ਹੋਇਆ ਤੇ ਮੇਰੇ ਤੋਂ ਫਿਰੌਤੀ ਮੰਗੀ ਜਾ ਰਹੀ ਹੈ ਤੇ ਮੈਨੂੰ ਸ਼ੱਕ ਹੈ ਵੀ ਇਹ ਸੂਰਿਆ ਨੇ ਕੀਤਾ, ਇਹ ਸਾਰਾ ਕੁਝ ਉਹਦਾ ਕੀਤਾ ਕਰਾਇਆ, ਕਿਉਂਕਿ ਲਕਸ਼ਮੀ ਤੋਂ ਉਹਦਾ ਬੇਟਾ ਛੱਡਣ ਦੇ ਇਵਜ਼ ਦੇ ਵਿੱਚ ਦੋ ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ। ਹੁਣ ਪੁਲਿਸ ਕੋਲ ਜਦੋਂ ਐਫ ਆਈ ਆਰ ਹੁੰਦੀ ਹੈ, ਐਫ ਆਈ ਆਰ ਕਰਦੀ ਹੈ, ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਜਦੋਂ ਸੀ ਸੀ ਟੀ ਵੀ ਤੇ ਹੋਰ ਸਬੂਤ ਇਕੱਠੇ ਕੀਤੇ ਜਾਂਦੇ ਨੇ, ਪੁਲਿਸ ਨੂੰ ਪਤਾ ਲੱਗਦਾ ਹੈ ਵੀ ਇਹ ਕੰਮ ਜਿਹੜਾ ਇਹ ਰਾਜੇ ਨੇ ਕੀਤਾ। ਰਾਜੇ ਦਾ ਇੱਕ ਦੋਸਤ ਹੁੰਦਾ ਸੈਂਥਲ ਕੁਮਾਰ। ਪੁਲਿਸ ਪੂਰੀ ਨਾਕਾਬੰਦੀ ਕਰਦੀ ਹੈ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਹਨਾਂ ਦੇ ਕੋਲੋਂ ਉਹ ਬੱਚਾ ਵੀ ਜਿਹੜਾ ਉਹ ਸਹੀ ਸਲਾਮਤ ਛੁਡਾ ਲਿਆ ਜਾਂਦਾ ਤੇ ਨਾਲ ਇਹਦੇ ਵਿੱਚ ਨਾਮ ਆਉਂਦਾ ਸੂਰਿਆ ਦਾ। ਹੁਣ ਸੂਰਿਆ ਨੂੰ ਜਦੋਂ ਪੁਲਿਸ ਭਾਲ ਕਰਦੀ ਹੈ, ਸੂਰਿਆ ਫਰਾਰ ਹੁੰਦੀ ਹੈ। ਹੁਣ ਸੂਰਿਆ ਜਾਏ ਕਿੱਥੇ? ਪੁਲਿਸ ਇਹਦੇ ਪਿੱਛੇ ਹੁੰਦੀ ਹੈ। ਇਹਦੀ ਜਿਹੜੀ ਪ੍ਰਾਪਰਟੀ ਸੀ ਉਹ ਵੀ ਹੱਥੋਂ ਜਾ ਚੁੱਕੀ ਸੀ ਤੇ ਜਿਹੜਾ ਇੱਕ ਇਹਦੇ ਉੱਤੇ ਮੁਕੱਦਮਾ ਵੀ ਹੁਣ ਦਰਜ ਹੁੰਦਾ ਕਿਡਨੈਪਿੰਗ ਦਾ। ਇਹਨੂੰ ਫਿਰ ਆਪਣੇ ਪਤੀ ਦੀ ਯਾਦ ਆਉਂਦੀ ਹੈ ਤੇ ਵਾਪਸ ਗਾਂਧੀ ਨਗਰ ਆਉਂਦੀ ਹੈ ਗੁਜਰਾਤ ਦੇ ਵਿੱਚ। ਇੱਥੇ ਆਪਣੇ ਪਤੀ ਦੇ ਘਰ ਦੇ ਬਾਹਰ ਜਦੋਂ ਆਉਂਦੀ ਹੈ, ਹੁਣ ਇਹ ਜਿਹੜਾ ਮਾਮਲਾ ਸਾਰਾ ਕੁਝ ਚੱਲਦਾ ਸੀ ਇਹ ਰਣਜੀਤ ਕੁਮਾਰ ਨੂੰ ਪਤਾ ਸੀ ਵੀ ਇਹਦੇ ਉੱਤੇ ਆਹ ਕੇਸ ਲੱਗਿਆ ਉੱਥੇ ਕਿਡਨੈਪਿੰਗ ਦਾ, ਤੇ ਉਹਨੇ ਆਪਣੇ ਸਟਾਫ ਨੂੰ ਕਿਹਾ ਸੀ ਵੀ ਇਹਨੂੰ ਅੰਦਰ ਨਾ ਆਉਣ ਦਿੱਤਾ ਜਾਵੇ। ਉਹਨੂੰ ਸ਼ੱਕ ਸੀ ਕਿਤੇ ਨਾ ਕਿਤੇ ਵੀ ਹੁਣ ਸਾਰੇ ਪਾਸਿਓਂ ਘਿਰ ਚੁੱਕੀ ਹੈ ਤੇ ਇਹ ਵਾਪਸ ਇੱਥੇ ਆਉਣ ਦੀ ਕੋਸ਼ਿਸ਼ ਜ਼ਰੂਰ ਕਰੇਗੀ। ਉਹ ਸਾਰੇ ਸਟਾਫ ਨੂੰ ਕਹਿ ਦਿੰਦਾ ਵੀ ਜੇ ਉਹ ਮੇਰੀ ਪਤਨੀ ਇੱਥੇ ਆਵੇ ਤਾਂ ਉਹਨੂੰ ਅੰਦਰ ਨਾ ਆਉਣ ਦਿੱਤਾ ਜਾਵੇ। ਉਸ ਸਮੇਂ ਤੱਕ ਜਿਹੜੇ ਰਣਜੀਤ ਕੁਮਾਰ ਨੇ ਉਹ ਤਲਾਕ ਵਾਸਤੇ ਅਰਜ਼ੀ ਵੀ ਲਾ ਚੁੱਕੇ ਹੁੰਦੇ ਨੇ, ਐਪਲੀਕੇਸ਼ਨ ਲਾ ਚੁੱਕੇ ਹੁੰਦੇ ਨੇ। ਹੁਣ ਇਹ ਉੱਥੇ ਜਦੋਂ ਘਰ ਪਹੁੰਚਦੀ ਹੈ, ਇਹ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਗਾਰਡ ਵੱਲੋਂ ਰੋਕਿਆ ਜਾਂਦਾ। ਹੁਣ ਇਹ ਸਮਝ ਚੁੱਕੀ ਸੀ ਵੀ ਮੈਨੂੰ ਅੰਦਰ ਨਹੀਂ ਆਉਣ ਦਿੱਤਾ ਜਾਏਗਾ। ਫਿਰ ਇੱਕ ਚਿੱਠੀ ਲਿਖਦੀ ਹੈ ਤਾਮਿਲਨਾਡੂ ਦੇ ਮੁੱਖ ਮੰਤਰੀ ਦੇ ਨਾਮ ਤੇ ਉਸ ਤੋਂ ਬਾਅਦ ਇਹ ਕੁਝ ਖਾ ਕੇ ਉੱਥੇ ਆਪਣੀ ਆਤਮ ਹੱਤਿਆ ਦੀ ਤਿਆਰੀ ਕਰਦੀ ਹੈ। ਉਸ ਤੋਂ ਬਾਅਦ ਇਹਨੂੰ ਹਸਪੀਟਲ ਪਹੁੰਚਾਇਆ ਜਾਂਦਾ ਤੇ ਉੱਥੇ ਜਾ ਕੇ ਇਹਦੀ ਮੌਤ ਹੋ ਜਾਂਦੀ ਹੈ। ਤੇ ਉਹਦੇ ਚਿੱਠੀ ਦੇ ਵਿੱਚ ਇਹ ਵੀ ਲਿਖਿਆ ਹੁੰਦਾ ਵੀ ਜਿਹੜਾ ਮੇਰਾ ਪਤੀ ਰਣਜੀਤ ਕੁਮਾਰ ਹੈ, ਉਹ ਬਹੁਤ ਨੇਕ ਇਨਸਾਨ ਹੈ, ਉਹਨੇ ਸਾਰੇ ਪਰਿਵਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਤੇ ਮੇਰੇ ਜਾਣ ਤੋਂ ਬਾਅਦ ਵੀ ਮੇਰੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ, ਤੇ ਮੈਂ ਜਿਹੜਾ ਮਹਾਰਾਜਾ ਉਹਦੇ ਜਾਲ ਦੇ ਵਿੱਚ ਫਸ ਚੁੱਕੀ ਹਾਂ, ਬਹੁਤ ਬੁਰੀ ਤਰੀਕੇ ਨਾਲ ਫਸ ਗਈ। ਉਦੋਂ ਤੱਕ ਜਦੋਂ ਤੱਕ ਮੈਨੂੰ ਪਤਾ ਲੱਗਿਆ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਤੇ ਜਿਹੜੀ ਇਹ ਫਿਰੌਤੀ ਵਾਲੀ ਗੱਲ ਹੈ, ਜਿਹੜੀ ਕਿਡਨੈਪਿੰਗ ਵਾਲੀ ਹੈ, ਸਾਰਾ ਕੁਝ ਇਹ ਰਾਜੇ ਦਾ ਕੀਤਾ ਕਰਾਇਆ, ਇਹਦੇ ਵਿੱਚ ਮੇਰਾ ਕੋਈ ਵੀ ਲੈਣ ਦੇਣ ਨਹੀਂ। ਤੇ ਜਿਹੜਾ ਇਹ ਤੋਂ ਪਹਿਲਾਂ ਵੀ ਮੇਰੇ ਤੇ ਕੇਸ ਕੀਤਾ ਸੀ ਪਨਾਹ ਦਾ, ਉਦੋਂ ਤੱਕ ਮੈਂ ਉਹਨੂੰ ਨਹੀਂ ਸੀ ਜਾਣਦੀ ਵੀ ਉਹ ਕਿਸ ਤਰ੍ਹਾਂ ਦਾ ਬੰਦਾ। ਮੈਂ ਸਿਰਫ ਇੰਨਾ ਜਾਣਦੀ ਸੀ ਵੀ ਉਹ ਇੱਕ ਆਮ ਬੰਦਾ, ਪਰ ਮੈਨੂੰ ਨਹੀਂ ਸੀ ਪਤਾ ਵੀ ਉਹ ਗੈਂਗਸਟਰ ਹੈ। ਇਹ ਚਿੱਠੀ ਤੋਂ ਬਾਅਦ ਸਾਰਾ ਕੁਝ ਸਾਬਤ ਹੁੰਦਾ ਵੀ ਇਹ ਗਲਤਫਹਿਮੀ ਦੇ ਵਿੱਚ ਇੱਕ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਕੇ ਐਸੇ ਜਾਲ ਦੇ ਵਿੱਚ ਫਸੀ, ਪ੍ਰਾਪਰਟੀ ਵੀ ਗਈ, ਪਤੀ ਵੀ ਗਿਆ, ਬੱਚੇ ਵੀ ਗਏ, ਠਾਠ ਬਾਠ ਵੀ ਗਿਆ, ਅਖੀਰ ਮੌਤ ਨੂੰ ਗਲੇ ਲਵਾਉਣਾ ਪਿਆ, ਕਿਉਂਕਿ ਉਦੋਂ ਤੱਕ ਇਹਨੂੰ ਲੱਗਿਆ ਵੀ ਹੁਣ ਜਿਉਣ ਨਾਲੋਂ ਮਰਨਾ ਜ਼ਿਆਦਾ ਆਸਾਨ ਹੈ, ਵੀ ਪਤੀ ਨੇ ਵੀ ਠੁਕਰਾਤਾ, ਪਿੱਛੇ ਪੁਲਿਸ ਲੱਗੀ ਹੈ ਤੇ ਜੇਲ੍ਹ ਦੇ ਵਿੱਚ ਜਾਣਾ ਪਏਗਾ। ਉਸ ਤੋਂ ਬਾਅਦ ਨਾ ਤਾਂ ਰਿਪੋਰਟ ਰਣਜੀਤ ਕੁਮਾਰ ਨੇ ਕੀਤੀ ਪੁਲਿਸ ਕੋਲ ਤੇ ਨਾ ਹੀ ਇਹਦੇ ਮਾਪੇ ਨੇ। ਉਸ ਤੋਂ ਬਾਅਦ ਗੁਜਰਾਤ ਜਿਹੜੀ ਪੁਲਿਸ ਹੁੰਦੀ ਹੈ, ਕੇਸ ਨੂੰ ਇੱਥੇ ਬੰਦ ਕਰਦੀ ਹੈ ਤੇ ਨਾ ਹੀ ਰਣਜੀਤ ਕੁਮਾਰ ਨੇ ਉਹਦੀ ਲਾਸ਼ ਲੈਣ ਲਈ ਕਿਹਾ ਤੇ ਨਾ ਹੀ ਉਹਨੇ ਕਿਹਾ ਵੀ ਮੈਨੂੰ ਇਹ ਲਾਸ਼ ਨਹੀਂ ਲੈਣੀ। ਫਿਰ ਇਹਦੇ ਮਾਪੇ ਜਿਹੜੇ ਹੁੰਦੇ ਨੇ, ਉਹ ਇਹਦੀ ਲਾਸ਼ ਲੈਂਦੇ ਨੇ, ਪਰ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਅਸੀਂ ਕੋਈ ਵੀ ਇਹਦੇ ਤੇ ਕਾਰਵਾਈ ਨਹੀਂ ਚਾਹੁੰਦੇ। ਉਹਦੀ ਲਾਸ਼ ਲੈ ਕੇ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਇਸ ਸਟੋਰੀ ਤੋਂ ਕਈਆਂ ਨੂੰ ਸਿੱਖਿਆ ਵੀ ਮਿਲ ਸਕਦੀ ਹੈ, ਕਿਉਂਕਿ ਕਈ ਵਾਰ ਬੰਦਾ ਹੋਵੇ ਚਾਹੇ ਔਰਤ ਹੋਵੇ, ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਹੱਸਦਾ ਵਸਦਾ ਜਿਹੜਾ ਪਰਿਵਾਰ ਹੈ ਉਹਨੂੰ ਉਜਾੜ ਲੈਂਦੇ ਨੇ। ਉਦੋਂ ਬਾਅਦ ਪੱਲੇ ਕੱਖ ਵੀ ਨਹੀਂ ਬਚਦਾ, ਨਾ ਅੱਗੇ ਕੁਝ ਹੁੰਦਾ ਤੇ ਨਾ ਪਿੱਛੇ ਕੁਝ ਬਚਦਾ। ਉਹਨੇ ਵੀ ਇਸੇ ਤਰੀਕੇ ਨਾਲ ਆਪਣੇ ਬੱਚੇ ਛੱਡੇ, ਆਪਣਾ ਪਤੀ ਛੱਡਿਆ, ਐਡਾ ਠਾਠ ਬਾਠ। ਹੁਣ ਇਸੇ ਤਰੀਕੇ ਨਾਲ ਕਈ ਪਰਿਵਾਰ ਜਿਹੜੇ ਨੇ ਬਰਬਾਦ ਹੋ ਜਾਂਦੇ ਨੇ। ਬੱਚਿਆਂ ਦੇ ਦਿਲ ਤੇ ਕੀ ਬੀਤੀ, ਉਹ ਪਤੀ ਦੇ ਦਿਲ ਦੇ ਉੱਪਰ ਕੀ ਬੀਤੀ, ਅਖੀਰ ਉਹਨੂੰ ਮੌਤ ਨੂੰ ਗਲੇ ਲਾਉਣਾ ਪਿਆ। ਉਹਦੀ ਵੀਹ ਸਾਲ ਦੀ ਜਿਹੜੀ ਜ਼ਿੰਦਗੀ ਸੀ ਉਹਦੇ ਪਤੀ ਦੇ ਨਾਲ, ਉਹਦੇ ਬੱਚਿਆਂ ਦੇ ਨਾਲ, ਉਹਨੇ ਉਹਨਾਂ ਨੂੰ ਤੋੜਨ ਲੱਗਿਆ ਜਾਂ ਕਹਿ ਲਈਏ ਵੀ ਉਹ ਰਿਸ਼ਤਿਆਂ ਨੂੰ ਠੋਕਰ ਮਾਰਨ ਲੱਗਿਆ ਇੱਕ ਮਿੰਟ ਵੀ ਨਹੀਂ ਸੋਚਿਆ, ਪਰ ਮਿਲਿਆ ਕੀ? ਅਖੀਰ ਮੌਤ। ਜਿਹੜੇ ਵੀ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਹਮੇਸ਼ਾ ਕਦਰ ਕਰੋ, ਕਿਉਂਕਿ ਮੁਸੀਬਤ ਦੇ ਵਿੱਚ ਉਹੀ ਰਿਸ਼ਤੇ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।